ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ, ਟੋਟਲੀ ਹੈਂਡ ਵਰਕ ਦੇ ਪੀਸ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ। ਜਿਨ੍ਹਾਂ ਕੋਲੇ ਆਪਣੇ ਸੂਟ ਬਣ ਕੇ ਜਾਂਦੇ ਆ, ਉਹ ਬਹੁਤ ਐਪਰੀਸ਼ੀਏਟ ਆਪਾਂ ਨੂੰ ਕਰਦੇ ਆ। ਉਹਨਾਂ ਨੂੰ ਆਪਣਾ ਕੰਮ, ਸਟਿਚਿੰਗ, ਡਿਜ਼ਾਈਨ, ਹਰ ਚੀਜ਼ ਬਹੁਤ ਪਸੰਦ ਆਉਂਦੀ ਹੈ। ਇਹ ਆ ਗਿਆ ਆਪਣਾ ਫਸਟ ਸੂਟ, ਰਾਇਲ ਬਲੂ ਕਲਰ ਰਹੂਗਾ ਜੀ, ਪਿਓਰ ਸਿਲਕ ਦੇ ਉੱਪਰ ਰੈਡੀ ਹੋਇਆ, ਟੋਟਲੀ ਹੈਂਡ ਵਰਕ ਦਾ ਪੀਸ। ਇਹ ਆਪਣਾ ਨੈਕ ਦਾ ਡਿਜ਼ਾਈਨ, ਕਲਰ ਬਹੁਤ ਹੀ ਪਿਆਰਾ ਰਾਇਲ ਬਲੂ ਕਲਰ ਰਹੂਗਾ ਜੀ, ਟੋਟਲੀ ਹੈਂਡ ਵਰਕ ਦਾ ਪੀਸ ਆ। ਤੁਸੀਂ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਪੂਰੀ ਨੈਕ ਲਾਈਨ ਆ ਜੂਗੀ, ਦੋਨੋਂ ਸਾਈਡ ਇਦਾਂ ਮੋਰਨੀ ਆ ਜੂਗੀ, ਇਦਾਂ ਬੂਟੀਆਂ ਆ ਜਾਣਗੀਆਂ। ਇਹਦੇ ਵਿੱਚ ਆਪਾਂ ਪੀਚ ਪਿੰਕ ਦਾ ਟੱਚ ਦਿੱਤਾ ਹੋਇਆ ਰੇਸ਼ਮ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਹਦੀ ਨੈਕ ਲਾਈਨ ਆ ਗਈ ਐਂਡ ਇਹ ਆ ਗਿਆ ਜੀ ਇਹਦਾ ਘੇਰਾ। ਘੇਰੇ ਦੇ ਉੱਪਰ ਵੀ ਆਪਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਚਾਕ ਆ ਗਏ। ਇਹ ਆਪਾਂ ਸ਼ਾਰਟ ਲੈਂਥ ਦੀ ਸ਼ਰਟ ਰੱਖੀ ਹੈ, ਸ਼ਾਰਟ ਚਾਕ ਰੱਖੇ ਆ, ਮੋਰਨੀ ਦਿੱਤੀ ਹੋਈ ਹੈ ਇਦਾਂ ਚਾਕਾਂ ਦੇ ਉੱਪਰ, ਕਾਰਨਰ ਆ ਗਏ ਇਹਦੇ। ਠੀਕ ਹੈ ਜੀ, ਦੋਨੋਂ ਸਾਈਡ ਇਦਾਂ ਕਾਰਨਰ ਆ ਗਏ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜੀ ਫਿਨਿਸ਼ਿੰਗ ਦਾ ਕੰਮ ਹੋਇਆ। ਪੂਰਾ ਕਟਦਾਨਾ ਐਡ ਔਨ ਕੀਤਾ ਹੋਇਆ, ਇਹਦੇ ਵਿੱਚ ਸੀਪੀ ਆ ਗਈ, ਤਾਂ ਬਹੁਤ ਪਿਆਰਾ ਜਿਹਾ ਆਪਾਂ ਕੰਮ ਕੀਤਾ। ਜਿਹੜਾ ਆਪਾਂ ਰੇਸ਼ਮ ਦਾ ਟੱਚ ਦਿੱਤਾ, ਇਹ ਵੀ ਬਹੁਤ ਪਿਆਰਾ ਲੱਗ ਰਿਹਾ। ਨੈਕ ਆ ਗਈ, ਨੈਕ ਵੀ ਇਹਦੀ ਹੈਵੀ ਰੈਡੀ ਹੋਈ ਆ, ਚਾਕ ਐਂਡ ਕਾਰਨਰ ਆ ਗਏ ਜੀ। ਗੋਲਡਨ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਆ, ਘੇਰਾ ਐਂਡ ਚਾਕ। ਇਹ ਸਲੀਵਸ ਦਾ ਕੰਮ ਆ ਗਿਆ, ਪੂਰਾ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ। ਇਹ ਪੂਰੇ ਸਲੀਵਸ ਦੇ ਉੱਤੇ ਇਦਾਂ ਬੂਟੀਆਂ ਦਿੱਤੀਆਂ ਹੋਈਆਂ, ਇਹ ਭਰਮੀ ਬੂਟੀ ਆ ਜੂਗੀ ਸਲੀਵਸ ਦੇ ਉੱਪਰ। ਇਹ ਆਪਾਂ ਪਾਕਿਸਤਾਨੀ ਸਟਾਈਲ ਦਾ ਰੈਡੀ ਕੀਤਾ ਜੀ, ਬਿਲਕੁਲ ਲੂਜ਼ ਫਿਟਿੰਗ ਦਾ, ਸ਼ਾਰਟ ਦੇ ਵਿੱਚ ਸ਼ਰਟ ਰੱਖੀ ਆ, ਪੂਰਾ ਇਹਦਾ ਨੈਕ ਹੈਵੀ ਆ ਜਾਂਦਾ। ਇਹ ਆ ਗਈ ਜੀ ਇਹਦੀ ਸਲਵਾਰ ਤੇ ਪੂਰਾ ਬਾਰਡਰ ਆ ਜਾਂਦਾ, ਨੀਚੇ ਫਿਨਿਸ਼ਿੰਗ ਦੇ ਕੇ ਇਦਾਂ ਡਿਜ਼ਾਈਨ ਕੀਤਾ ਆਪਾਂ। ਪੂਰੀ ਸਲਵਾਰ ਦੇ ਉੱਪਰ ਮੀਨਸ ਗੋਡੇ ਤੱਕ ਇਹਦੇ, ਸ਼ਾਰਟ ਸ਼ਰਟ ਆ, ਗੋਡੇ ਤੱਕ ਇਹਦੇ ਪੂਰਾ ਜਾਲ ਦਿੱਤਾ ਹੋਇਆ ਆਪਾਂ, ਇਦਾਂ ਪੂਰਾ ਜਾਲ ਆ ਜਾਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਦੋਨੋਂ ਸਾਈਡ ਪੂਰਾ ਜਾਲ ਆ ਜਾਂਦਾ ਇਦਾਂ। ਇਹ ਪਾਰਟੀ ਵੇਅਰ ਹੈਵੀ ਦੇ ਵਿੱਚ ਆਪਣਾ ਸੂਟ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ, ਦਬਕੇ ਦਾ ਕੰਮ ਆ ਗਿਆ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਡਿਟੇਲਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੁੰਦਾ। ਇਹ ਆਪਣਾ ਪੂਰਾ ਮੀਨਸ ਗੋਡੇ ਤੱਕ ਸ਼ਰਟ ਆਊਗੀ ਆਪਣੀ, ਤਾਂ ਗੋਡੇ ਤੱਕ ਇਦਾਂ ਜਾਲ ਆ ਜਾਊਗਾ, ਪੂਰੀ ਹੈਵੀ ਸਲਵਾਰ ਆ ਜਾਊਗੀ। ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਦੁਪੱਟੇ ਦੇ ਵਿੱਚ ਆਪਾਂ ਇਦਾਂ ਸੀਪੀ ਸਪਰੈਡ ਕੀਤੀ ਹੈ, ਬਹੁਤ ਹੀ ਭਰਮਾ ਕੰਮ ਕੀਤਾ ਜੀ। ਗੋਲਡਨ ਇਹਨੂੰ ਆਪਾਂ ਬੜੀ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ।
ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਕਲਰ ਵੀ ਬਹੁਤ ਪਿਆਰਾ ਜੀ ਐਂਡ ਸਿਲਕ the fabric ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਤੁਸੀਂ ਚਾਹੋ ਤਾਂ ਕਲਰ ਆਪਣਾ ਚੇਂਜ ਵੀ ਕਰਵਾ ਸਕਦੇ ਹੋ, ਬਟ ਸੇਮ ਤੇ ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗ ਰਿਹਾ। ਬਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਨੇ ਕੰਮ ਕੀਤਾ ਹੈ। ਏ ਲਾਈਨ ਦੇ ਵਿੱਚ ਰੈਡੀ ਹੋਇਆ, ਜਾਰਜਟ ਦਾ ਫੈਬਰਿਕ ਰਹੂਗਾ, ਪਿਓਰ ਜਾਰਜਟ ਦੀ ਸ਼ਰਟ ਰਹੂਗੀ ਇਹ। ਹਾਂਜੀ, ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ। ਹਾਂਜੀ, ਵੀ ਨੈਕ ਰੈਡੀ ਹੋਇਆ ਇਹਦਾ, ਬਹੁਤ ਹੀ ਪਿਆਰਾ ਜਿਹਾ ਨੈਕ ਰੈਡੀ ਹੋਇਆ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ। ਟੋਟਲੀ ਦਬਕੇ ਤੇ ਕਟਦਾਣੇ ਦਾ ਕੰਮ ਰਹੂਗਾ ਐਂਡ ਕਲੀਆਂ ਦਾ ਪੈਨਲ ਦਿੱਤਾ ਹੋਇਆ ਇਹਦੇ ਵਿੱਚ ਆਪਾਂ, ਬਹੁਤ ਹੀ ਪਿਆਰੇ ਜਿਹੀਆਂ ਕਲੀਆਂ ਦਿੱਤੀਆਂ ਹੋਈਆਂ। ਇਹਦਾ ਘੇਰਾ ਆ ਗਿਆ ਜੀ, ਤੁਸੀਂ ਚੈੱਕ ਕਰੋ। ਟੋਟਲੀ ਕਟਦਾਣੇ ਦਾ ਕੰਮ ਦਿੱਤਾ ਇੱਥੇ ਆਪਾਂ ਐਂਡ ਦਬਕੇ ਦਾ। ਬਹੁਤ ਹੀ ਪਿਆਰਾ ਜਿਹਾ ਨੀਚੇ ਬਾਰਡਰ ਦੇ ਕੇ ਸੈਂਟਰ ਦੇ ਵਿੱਚ ਬਾਰਡਰ ਆ ਜਾਂਦਾ ਐਂਡ ਇੱਥੇ ਵੀ ਬਾਰਡਰ ਦਿੱਤਾ ਹੋਇਆ। ਇਹਦੇ ਤੇ ਪੂਰਾ ਆਪਾਂ ਐਂਟੀਕ ਕੰਮ ਕੀਤਾ ਜੀ। ਕਲਰ ਵੀ ਇਹ ਬਹੁਤ ਪਿਆਰਾ, ਰੋਜ਼ ਪਿੰਕ ਜਿਹੀ ਸ਼ੇਡ ਆ ਇਹ। ਪਿਆਰੀਆਂ ਜਿਹੀਆਂ ਦੀਆਂ ਹੈਵੀ ਸਲੀਵਸ ਰੈਡੀ ਹੋਈਆਂ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਡਬਲ ਬਾਰਡਰ ਦਿੱਤਾ ਹੋਇਆ ਜੀ, ਜਿੱਦਾਂ ਘੇਰੇ ਤੇ ਬਾਰਡਰ ਆ ਜਾਂਦਾ, ਬਾਰਡਰ ਦੇ ਕੇ ਉੱਪਰ ਤੱਕ ਇਦਾਂ ਹੈਵੀ ਸਲੀਵਸ ਦਿੱਤੀਆਂ। ਟੋਟਲੀ ਦਬਕੇ ਦਾ ਕੰਮ ਆਊਗਾ ਜੀ। ਇਹ ਕੰਮ ਇਹਦੇ ਉੱਪਰ ਬਹੁਤ ਜ਼ਿਆਦਾ ਉੱਠ ਕੇ ਆਇਆ। ਕਲਰ ਹੀ ਇਹ ਬਹੁਤ ਪਿਆਰਾ ਜਿਹਾ ਸ਼ੇਡ ਹੈ। ਇਹਦਾ ਬੈਕ ਆ ਜੂਗੀ, ਸ਼ਾਰਟ ਨੈਕ ਰੱਖ ਕੇ ਕਲੀਆਂ ਦਿੱਤੀਆਂ ਹੋਈਆਂ, ਜਿੱਦਾਂ ਫਰੰਟ ਤੇ ਕਲੀਆਂ ਆ ਜਾਂਦੀਆਂ, ਕਲੀਆਂ ਐਡ ਔਨ ਕੀਤੀਆਂ ਤੇ ਪ੍ਰੋਪਰ ਘੇਰਾ ਦਿੱਤਾ ਹੋਇਆ ਹੈਵੀ। ਫਰੰਟ ਤੇ ਵੀ ਘੇਰਾ ਆ ਗਿਆ ਜੀ ਐਂਡ ਬੈਕ ਤੇ ਵੀ ਘੇਰਾ ਦਿੱਤਾ ਹੋਇਆ proper, back and front, and golden ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ। ਪਿਓਰ ਜਾਰਜਟ ਦੀ ਸ਼ਰਟ ਰਹੂਗੀ ਐਂਡ ਇਹਦੇ ਨਾਲ ਆਪਾਂ ਪਿਓਰ ਕਰੇਪ ਦੀ ਸਲਵਾਰ ਰੱਖੀ ਹੈ ਬੇਸ ਕਲਰ ਦੀ। ਸਲਵਾਰ ਤੇ ਵੀ ਆਪਾਂ ਬਾਰਡਰ ਐਡ ਔਨ ਕੀਤਾ ਹੋਇਆ। ਫਿਨਿਸ਼ਿੰਗ ਦੇ ਕੇ ਇਦਾਂ ਬਹੁਤ ਪਿਆਰੀ ਜਿਹੀ ਆਪਾਂ ਮੂਹਰੀ ਇਹਦੀ ਰੈਡੀ ਕਰਦੇ ਹਾਂ। ਠੀਕ ਹੈ ਜੀ, ਕਰੇਪ ਦੀ ਬਾਟਮ ਆ ਇਹਦੀ ਤੇ ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਬਾਰਡਰ ਐਡ ਔਨ ਕੀਤਾ ਹੋਇਆ, ਪੂਰਾ ਬਾਰਡਰ ਦੇ ਕੇ ਨੀਚੇ ਇਦਾਂ ਜਾਲ ਦਿੱਤਾ ਹੋਇਆ, ਛੋਟੇ ਪੱਲੇ ਆ ਜਾਣਗੇ ਤੇ ਪੂਰੇ ਸੈਂਟਰ ਦੇ ਵਿੱਚ ਬੂਟੀ ਐਡ ਔਨ ਕੀਤੀ ਹੋਈ ਹੈ। ਇਹਨੂੰ ਬਹੁਤ ਪਿਆਰੀ ਜਿਹੀ ਫਿਨਿਸ਼ਿੰਗ ਦਿੱਤੀ ਹੈ। ਪਿਆਰਾ ਜਿਹਾ ਕਨਸੈਪਟ ਰੈਡੀ ਹੋਇਆ ਜੀ। ਜਿੱਦਾਂ ਆਪਣੀ ਰਿਸੈਪਸ਼ਨ ਪਾਰਟੀ ਹੋ ਗਈ, ਨਾਈਟ ਪਾਰਟੀ ਹੋ ਗਈ, ਉਹਦੇ ਵਿੱਚ ਇਹ ਬਹੁਤ ਜ਼ਿਆਦਾ ਪਿਆਰਾ ਲੱਗਦਾ। ਐਂਟੀਕ ਦਾ ਕੰਮ ਹੈ ਇਹਦੇ ਉੱਪਰ, ਪਾਕਿਸਤਾਨੀ ਸਟਾਈਲ ਦੇ ਵਿੱਚ ਰਹੂਗਾ। ਫੁੱਲ ਪਾਰਟੀ ਵੇਅਰ ਇਹ ਆਪਣਾ ਸੂਟ ਰੈਡੀ ਹੋਇਆ। ਕਲਰ ਚੁਆਇਸ ਦੇ ਅਕੋਰਡਿੰਗ ਹੁੰਦਾ ਜੀ, ਤੁਸੀਂ ਆਪਣੀ ਚੁਆਇਸ ਦੱਸ ਕੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਆਪਣਾ ਸਿਲਕ ਦੇ ਉੱਪਰ ਰੈਡੀ ਹੋਇਆ ਤੇ ਮਹਿਰੂਨ ਸ਼ੇਡ ਹੈ ਜੀ, ਰੈੱਡ ਮਹਿਰੂਨ ਸ਼ੇਡ ਇਦਾਂ।
ਇਹਦੀ ਨੈਕ ਆ ਗਈ ਜੀ, ਨੈਕ ਆ ਗਈ, ਬੈਨ ਨੈਕ ਰੱਖਿਆ ਆਪਾਂ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਇਦਾਂ ਕੱਟ ਦੇ ਕੇ ਬੈਨ ਦਿੱਤਾ ਆਪਾਂ, ਚੈੱਕ ਕਰ ਸਕਦੇ ਹੋ। ਨੀਚੇ ਤੱਕ ਇਦਾਂ ਵਰਕ ਆ ਗਿਆ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ। ਪੂਰਾ ਹੈਂਡ ਵਰਕ ਰਹੂਗਾ ਜੀ। ਨੈਕ ਲਾਈਨ ਇਹਦੀ ਬਹੁਤ ਪਿਆਰੀ ਜੀ ਰੈਡੀ ਹੋਈ ਆ, ਠੀਕ ਹੈ। ਇਹ ਥੋੜਾ ਕੁੜਤਾ ਸਟਾਈਲ, ਆਪਾਂ ਇਹਨੂੰ ਏ ਲਾਈਨ ਰੱਖਿਆ ਥੋੜਾ, ਨੀਚੇ ਆਪਾਂ ਇਹਦੇ ਫਿਨਿਸ਼ਿੰਗ ਦਿੱਤੀ ਹੋਈ ਆ ਇਦਾਂ ਸ਼ਿਮਰ ਦੀ ਲੇਸ ਦੇ ਕੇ ਏ ਲਾਈਨ ਰੱਖਿਆ ਥੋੜਾ ਇਹਨੂੰ ਆਪਾਂ। ਇਹਦੀ ਨੈਕ ਆ ਗਈ, ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਹੈਵੀ ਸਲੀਵਸ ਰੱਖੀਆਂ ਆਪਾਂ ਇਹਦੀਆਂ, ਚੈੱਕ ਕਰੋ, ਬਹੁਤ ਹੀ ਪਿਆਰੇ ਜਿਹਾ ਕੰਮ ਹੋਇਆ ਸਲੀਵਸ ਦੇ ਉੱਪਰ। ਪੂਰੀ ਹੈਵੀ ਸਲੀਵਸ ਆ ਜਾਣਗੀਆਂ ਇੱਦਾਂ। ਬਾਕੀ ਤੁਸੀਂ ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਰੱਖ ਸਕਦੇ ਹੋ, ਜਿੱਦਾਂ ਕਰੇਪ ਵਗੈਰਾ ਤੇ ਵੀ ਵਧੀਆ ਲੱਗੂਗਾ ਇਹ ਰੈਡੀ ਹੋਇਆ, ਬਟ ਇਹ ਸਿਲਕ ਤੇ ਰੈਡੀ ਕੀਤਾ ਆਪਾਂ, ਠੀਕ ਹੈ ਜੀ। ਇਹ ਆ ਗਈ ਇਹਦਾ ਸਲੀਵਸ ਦਾ ਕੰਮ, ਹੈਵੀ ਸਲੀਵਸ ਆ ਗਈਆਂ, ਨੈਕ ਆ ਗਿਆ ਐਂਡ ਹੈਵੀ ਸਲੀਵਸ ਆ ਗਈਆਂ। ਡਿਜ਼ਾਈਨਰ ਜਿਹਾ ਪੀਸ ਰੈਡੀ ਹੋਇਆ ਆਪਣਾ ਇਹ। ਐਂਡ ਇਹ ਆ ਗਈ ਜੀ ਇਹਦੇ ਨਾਲ ਸਲਵਾਰ, ਪਾਕਿਸਤਾਨੀ ਰੱਖੀ ਆਪਾਂ ਸਲਵਾਰ। ਸਲਵਾਰ ਦੇ ਆਪਾਂ ਨੀਚੇ ਤਾਂ ਫਿਨਿਸ਼ਿੰਗ ਦਿੱਤੀ ਆ ਤੇ ਮੂਰੀਆਂ ਤੇ ਕੰਮ ਕੀਤਾ। ਟੋਟਲੀ ਹੈਂਡ ਵਰਕ ਦਾ ਕੰਮ ਰਹੂਗਾ ਜੀ, ਚੈੱਕ ਕਰ ਸਕਦੇ ਹੋ। ਇਹ ਜਦੋਂ ਆਪਾਂ ਵੇਅਰ ਕਰਾਂਗੇ ਇਹਨੂੰ ਇੱਦਾਂ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਸਲਵਾਰ ਦੇ ਉੱਪਰ। ਪਾਕਿਸਤਾਨੀ ਸਲਵਾਰ ਰਹੂਗੀ ਆਪਣੀ ਇਹਦੇ ਨਾਲ ਏਦਾਂ। ਤੇ ਇਹ ਆ ਗਿਆ ਜੀ ਪਿਓਰ ਔਰਗੈਂਜ਼ਾ ਦਾ ਆਪਾਂ ਇਹਦੇ ਨਾਲ ਰੱਖਿਆ ਦੁਪੱਟਾ ਬੇਸ ਕਲਰ ਦਾ, ਤੇ ਆਪਾਂ ਇਹਨੂੰ ਮਹਿਰੂਨ ਇਦਾਂ ਮਗਜ਼ੀ ਦੇ ਕੇ ਨਾਲ ਲੇਸ ਐਡ ਔਨ ਕਰਕੇ ਇਦਾਂ ਡਿਜ਼ਾਈਨ ਕੀਤਾ, ਠੀਕ ਹੈ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਇਹਦੇ ਨਾਲ। ਇਹ ਹੈਗਾ ਜੀ ਮਹਿਰੂਨ ਸ਼ੇਡ, ਸਿਲਕ ਦਾ ਫੈਬਰਿਕ ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਇਹਨੂੰ ਚੇਂਜ ਕਰਵਾ ਸਕਦੇ ਹੋ। ਇਹ ਹੈਗਾ ਜੀ ਕਰੇਪ ਦੇ ਉੱਪਰ, ਮਹਿੰਦੀ ਜਿਹਾ ਸ਼ੇਡ ਆ ਤੇ ਕਰੇਪ ਫੈਬਰਿਕ ਰਹੂਗਾ। ਇਹ ਆ ਗਈ ਜੀ ਇਹਦੀ ਨੈਕ ਲਾਈਨ, ਆਪਾਂ ਵੀ ਨੈਕ ਰੱਖੀ ਹੈ ਇਹਦੀ ਤੇ ਨੈਕ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਕੰਮ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਮਹਿਰੂਨ ਟੋਨ ਦੀ ਆਪਾਂ ਇਹਨੂੰ ਵਿੱਚ ਰੇਸ਼ਮ ਦਾ ਟੱਚ ਦਿੱਤਾ ਆ, ਮੋਤੀ ਐਡ ਕੀਤੇ ਆ, ਠੀਕ ਹੈ ਜੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇਹਨੂੰ ਕਲਰ ਕੰਬੀਨੇਸ਼ਨ। ਮਿੱਠਾ ਜਿਹਾ ਮਹਿੰਦੀ ਸ਼ੇਡ ਆ ਇਹ, ਬਹੁਤ ਜ਼ਿਆਦਾ ਬ੍ਰਾਈਟ ਵੀ ਨਹੀਂ ਤੇ ਲਾਈਟ ਵੀ ਨਹੀਂ। ਇਹਦੇ ਨੈਕ ਲਾਈਨ ਆ ਗਈ ਜੀ, ਨੈਕ ਦਾ ਕੰਮ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਪੂਰੇ ਦੇ ਵਿੱਚ ਆਪਾਂ ਇਦਾਂ ਦੋ ਤਰ੍ਹਾਂ ਦੀਆਂ ਬੂਟੀਆਂ ਦਿੱਤੀਆਂ ਹੋਈਆਂ, ਠੀਕ ਹੈ ਜੀ। ਵਿੱਚ ਦਬਕਾ ਐਡ ਕੀਤਾ ਹੋਇਆ, ਕਟਦਾਣਾ ਐਡ ਕੀਤਾ ਆ। ਇਹਦਾ ਫਰੰਟ ਦੇ ਵਿੱਚ ਪੂਰੇ ਭਰਮੀ ਬੂਟੀ ਆ ਗਈ। ਘੇਰੇ ਦੇ ਉੱਪਰ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ ਪੂਰਾ, ਇਹ ਘੇਰਾ ਆ ਗਿਆ ਇਹਦਾ।
ਠੀਕ ਹੈ ਜੀ। ਤੇ ਹੈਵੀ ਆਪਾਂ ਇਹਦੀਆਂ ਸਲੀਵਸ ਰੱਖੀਆਂ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਨੇ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਟੋਟਲੀ ਗੋਟਾ ਪੱਤੀ ਐਂਡ ਦਬਕੇ ਦਾ ਕੰਮ ਐਡ ਔਨ ਕੀਤਾ। ਸਲੀਵਸ ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰੀਆਂ ਰੈਡੀ ਹੋਈਆਂ। ਠੀਕ ਹੈ ਜੀ, ਹੈਵੀ ਸਲੀਵਸ ਆ ਗਈਆਂ। ਲੇਸ ਐਡ ਕਰਕੇ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਸੂਟ ਨੂੰ ਬਣਾ ਰਹੀ ਹੈ। ਸਲੀਵਸ ਤੇ ਵੀ ਇਦਾਂ ਸੇਮ ਹੀ ਦੇ ਦਿੱਤੀ ਆਪਾਂ। ਇਹ ਆ ਗਈ ਜੀ ਇਹਦੀ ਬੈਕ। ਬੈਕ ਤੇ ਵੀ ਆਪਾਂ ਪੂਰੀ ਬੈਕ ਤੇ ਬੂਟੀ ਐਡ ਔਨ ਕੀਤੀ ਆ। ਇਹ ਆ ਗਈ ਜੀ ਇਹਦੀ ਸਲਵਾਰ। ਪਾਕਿਸਤਾਨੀ ਆਪਾਂ ਸਲਵਾਰ ਰੱਖੀ ਹੈ ਇਹਦੇ ਨਾਲ। ਸਲਵਾਰ ਦੇ ਆਪਾਂ ਬਾਰਡਰ ਦਿੱਤਾ ਜੀ ਮੂਹਰੀ ਦੇ ਉੱਪਰ ਇਦਾਂ ਤੇ ਬੂਟੀਆਂ ਦਾ ਐਡ ਕਰਤੀਆਂ ਆਪਾਂ। ਪਾਕਿਸਤਾਨੀ ਸਲਵਾਰ ਰੱਖੀ ਹੈ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਦੁਪੱਟੇ ਦੇ ਵਿੱਚ ਵੀ ਆਪਾਂ ਬੂਟੀ ਐਡ ਕੀਤੀ ਹੈ ਜੀ। ਇਦਾਂ ਆਪਾਂ ਪੂਰੇ ਦੁਪੱਟੇ 'ਚ ਬੂਟੀਆਂ ਐਡ ਔਨ ਕੀਤੀਆਂ, ਲੇਸ ਦੇ ਕੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਮਹਿੰਦੀ ਦੇ ਨਾਲ ਆਪਾਂ ਜਿਹੜਾ ਮਹਿਰੂਨ ਦਾ ਟੱਚ ਦਿੱਤਾ ਸੂਟ ਤੇ ਵੀ, ਦੁਪੱਟੇ ਤੇ ਫਿਨਿਸ਼ਿੰਗ, ਇਹ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਕਲਰ ਐਂਡ ਫੈਬਰਿਕ ਤੁਸੀਂ ਸਾਨੂੰ ਆਪਦੀ ਚੁਆਇਸ ਦਾ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰੇ ਆਪਣੇ ਪਾਰਟੀ ਵੇਅਰ ਸੂਟ ਸੀ ਜੀ, ਡਿਸਪੈਚ ਹੋ ਰਹੇ ਸੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ। ਵੀਡੀਓ ਵਾਚ ਕਰਨ ਲਈ ਧੰਨਵਾਦ।